ਅੱਗੇ ਸਿਆਣੇ ਬੰਦੇ ਦੱਸਦੇ ਸੀ ਬੱਚਾ ਤੇ ਰੰਬਾ, ਬਾਬਾ ਜੀ ਜਿੰਨਾ ਚੰਡ ਕੇ ਰੱਖੋ ਓਨਾ ਪੱਧਰਾ ਰਹਿੰਦਾ ਇਹ। ਹੁਣ ਕੋਈ ਰੋਕਦਾ ਚੰਗੇ ਮਾੜੇ ਥਾਂ ਜਾਣ ਤੋਂ ਨਿਆਣਿਆਂ ਨੂੰ, ਬੱਚਿਆਂ ਨੂੰ? ਕੋਈ ਨਹੀਂ ਮਨਾ ਕਰਦਾ। ਜਦ ਇਹ ਜਵਾਨ ਹੋ ਜਾਂਦੇ ਆ, ਹੁਣ ਤੁਹਾਡੇ ਸਾਹਮਣੇ ਹੀ ਹੈ ਜੱਗ ਤੇ ਕੀ ਹੁੰਦਾ ਫਿਰਦਾ। ਇੱਥੋਂ ਕਿਸੇ ਆਰਫ ਲੋਕ ਨੇ ਲਿਖਿਆ ਕਿ ਬਚਪਨ ਤੋਂ ਬੱਚੇ ਨੂੰ ਰੋਕੀਏ ਨਾ, ਬੇੜਾ ਬਹਿੰਦਾ ਬਹਿੰਦਾ ਬਹਿ ਜਾਂਦਾ। ਬਚਪਨ ਤੋਂ ਬੱਚੇ ਨੂੰ ਰੋਕੀਏ ਨਾ, ਬੇੜਾ ਬਹਿੰਦਾ ਬਹਿੰਦਾ ਬਹਿ ਜਾਂਦਾ। ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਉਹ ਢਹਿੰਦਾ ਢਹਿੰਦਾ ਢਹਿ ਜਾਂਦਾ। ਕੁੱਤਾ ਰਾਹ ਵਿੱਚ ਬੈਠਾ ਜੇ ਛੇੜ ਦਈਏ, ਉਹ ਪੈਂਦਾ ਪੈਂਦਾ ਪੈ ਜਾਂਦਾ। ਚੁਗਲਖੋਰ ਨੂੰ ਜੇ ਰੋਕ ਵੀ ਦਈਏ ਤਾਂ ਗੱਲ ਕਹਿੰਦਾ ਕਹਿੰਦਾ ਉਹਨੂੰ ਅਫਾਰਾ ਹੋ ਜਾਣਾ ਜਿੰਨਾ ਚਿਰ ਦਸਾਂ ਬੰਦਿਆਂ ਨੂੰ ਦੱਸਿਆ ਨਾ ਹੋਵੇ।
ਕਹਿ ਜਾਂਦਾ। ਕਹਿ ਜਾਂਦਾ।
ਚੁਗਲਖੋਰ ਨੂੰ ਰੋਕ ਵੀ ਦਈਏ, ਗੱਲ ਕਹਿੰਦਾ ਕਹਿੰਦਾ ਕਹਿ ਜਾਂਦਾ।
ਕਹਿ ਜਾਂਦਾ।
ਪੂਰੀ ਅੱਗ ਜੇ ਭੱਠੇ ਨੂੰ ਨਾ ਦਈਏ, ਭੱਠਾ ਬਹਿੰਦਾ ਬਹਿੰਦਾ ਬਹਿ ਜਾਂਦਾ।
ਬੰਦਾ ਬਹਿ ਜਾਂਦਾ।
ਪਹਿਲੀ ਉਮਰ ਨਾਲ ਜਿਹਦਾ ਵਿਆਹ ਹੋਵੇ ਉਹ ਫਿਰ ਰਹਿੰਦਾ ਰਹਿੰਦਾ
ਰਹਿੰਦਾ ਰਹਿ ਜਾਂਦਾ, ਰਹਿੰਦਾ ਰਹਿੰਦਾ ਰਹਿ ਜਾਂਦਾ।
ਇੱਥੇ ਤਾਂ ਬਹੁਤ ਬੈਠੇ ਹੋਣੇ ਆ।
ਰਹਿੰਦਾ ਰਹਿੰਦਾ ਰਹਿ ਜਾਂਦਾ।
ਕੋਈ ਨਹੀਂ, ਜੇ ਤਾਂ ਚੱਜ ਦੇ ਕੰਮ ਕਰਦੇ ਰਹੇ ਹੋ ਜਾਊਗਾ, ਨਹੀਂ ਫਸ ਜਾਓਗੇ। ਰਿਸ਼ਤਾ ਚੰਗੇ ਮੁੰਡੇ ਨੂੰ ਹੀ ਆਉਂਦਾ ਜਿਹੜੇ ਕੰਮ ਕਰਦੇ ਆ। ਜਿਹੜੇ ਨਿਕੰਮੇ ਆ ਉਹਨਾਂ ਨੂੰ ਦੇਖ ਕੇ ਮੁੱਕਰ ਜਾਂਦੇ ਆ, ਅਗਲੇ ਗੁਆਂਢ ਹੀ ਦੱਸ ਦਿੰਦਾ ਕਿ ਮੁੰਡਾ ਤਾਂ ਚਰਸ ਪੀਂਦਾ। ਇਸ ਗੱਲੋਂ ਬਚਿਓ, ਫੇਰ ਹੋ ਜਾਊਗਾ, ਨਹੀਂ ਤਾਂ ਫਿਰ ਰਹਿ ਜਾਓਗੇ ਛੜੇ। ਇੰਡੀਆ ਦੇ ਦੌਰ ਦੀ ਗੱਲ ਹੈ ਬਾਬਾ ਜੀ, ਉਦੋਂ ਰਿਸ਼ਤਾ ਨਹੀਂ ਸੀ ਲੱਭਦਾ ਹੁੰਦਾ, ਉਦੋਂ ਵਿਆਹ ਬੜਾ ਔਖਾ ਹੁੰਦਾ ਸੀ। ਇੱਕ ਬੰਦਾ ਰਹਿ ਗਿਆ, ਭੱਜ ਦੌੜ ਬਹੁਤ ਕੀਤੀ, ਕਿਸੇ ਪਾਸੇ ਚਾਰਾ ਨਾ ਚੱਲਿਆ। ਉਹ ਬੇਆਸ ਹੋ ਗਿਆ, ਬੇਉਮੀਦ ਹੋ ਗਿਆ, ਕਹਿੰਦਾ ਵੀ ਮੇਰਾ ਨਹੀਂ ਵਿਆਹ ਹੋਣਾ, ਛੱਡ। ਕਹਿੰਦਾ ਵਿਆਹ ਤੋਂ ਕੀ ਲੈਣਾ, ਭਲਾ ਜ਼ਮਾਨਾ ਸਸਤਾ ਦੌਰ, ਗੌਰਮੈਂਟ ਦੀ ਸਰਕਾਰੀ ਨੌਕਰੀ ਬਗੈਰ ਰਿਸ਼ਵਤ ਤੋਂ ਲੱਭ ਜਾਂਦੀ ਸੀ।